Karan Aujla ਦੀ Search History 'ਚ ਕਿਉਂ ਹੈ ਸਿੱਧੂ ਮੂਸੇਵਾਲਾ? ਸੁੱਚਾ ਸੂਰਮਾ ਤੋਂ ਬਾਅਦ ਬੱਬੂ ਮਾਨ ਦੀ ਕਿਹੜੀ ਫਿਲਮ ਕਰਨ ਜਾ ਰਹੀ ਧਮਾਲ? ਇਸ ਹਫਤੇ ਕਿਹੜੀ ਫਿਲਮ ਹੋ ਰਹੀ ਰਿਲੀਜ਼? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, Entertainment Link ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਦਿਲ ਜੋੜਨੇ ਤੇ ਹੱਡ ਤੋੜਨੇ ਸ਼ੌਂਕੀ ਸਰਦਾਰਾਂ ਦੀ ਖਾਸੀਅਤ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਗੁਰੂ ਰੰਧਾਵਾ, ਬੱਬੂ ਮਾਨ ਤੇ ਗੁੱਗੂ ਗਿੱਲ ਦੀ ਫਿਲਮ ਕਹਿ ਰਹੀ ਹੈ। ਫਿਲਮ ਸ਼ੌਂਕੀ ਸਰਦਾਰ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਗੁਰੂ ਰੰਧਾਵਾ, ਬੱਬੂ ਮਾਨ ਤੇ ਗੁੱਗੂ ਗਿੱਲ ਤਿੰਨੋਂ ਵੱਡੇ ਫਨਕਾਰ ਪਹਿਲੀ ਵਾਰ ਵੱਡੇ ਪਰਦੇ ਤੇ ਇਕੱਠੇ ਨਜ਼ਰ ਆਉਣਗੇ। ਫਿਲਮ 16 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਸ਼ੂਟਿੰਗ ਦੌਰਾਨ ਗੁਰੂ ਰੰਧਾਵਾ ਨੇ ਬੱਬੂ ਮਾਨ ਦੇ ਨਾਲ ਆਪਣੇ Instagram handle ਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਹੁਣ ਗੱਲ ਕਰਦੇ ਹਾਂ ਇਸ ਹਫਤੇ ਹੋਏ ਟ੍ਰੈਂਡਿੰਗ ਗੀਤਾਂ ਦੀ। ਦਿਲਜੀਤ ਦਾ ਗੀਤ ਵਾਟਰ ਇਸ ਹਫਤੇ ਰੀਲਾਂ ਤੇ ਖੂਬ ਟ੍ਰੈਂਡ 'ਚ ਰਿਹਾ ਹੈ। ਇਸ ਦੇ ਨਾਲ ਹੀ ਯੋਯੋ ਹਨੀ ਸਿੰਘ ਦਾ ਗੀਤ ਮੈਨੀਐਕ ਵੀ ਰਿਲੀਜ਼ ਹੋਇਆ ਤੇ ਖੂਬ ਟ੍ਰੈਂਡਿੰਗ ਚੱਲ ਰਿਹਾ। ਇਸ ਦੇ ਨਾਲ ਹੀ ਫਿਲਮ ਬਦਨਾਮ 'ਚ ਅਰਜਨ ਢਿੱਲੋਂ ਦਾ ਗੀਤ ਸਮੂਥ ਵੀ ਖੂਬ ਪਸੰਦ ਕੀਤਾ ਜਾ ਰਿਹਾ। ਜੇ ਹੁਣ ਦਮਦਾਰ ਆਵਾਜ਼ ਦੀ ਗੱਲ ਕਰ ਲਈਏ, ਸੁਖਵਿੰਦਰ ਸਿੰਘ ਦੀ ਗੱਲ ਕਰ ਲਈਏ, ਤਾਂ ਮੁੜ ਧਮਾਕੇਦਾਰ ਗੀਤ ਨਾਲ ਉਹਨਾਂ ਦੀ ਵਾਪਸੀ ਹੋਈ ਹੈ। ਉਹਨਾਂ ਨੇ ਆਪਣੇ YouTube channel ਤੇ ਉੱਪਰ ਗੀਤ ਨਾਗਨੀ ਨੂੰ ਰਿਲੀਜ਼ ਕੀਤਾ ਹੈ ਤੇ ਇਸ ਗੀਤ ਦੇ ਵਿੱਚ ਬਾਲੀਵੁੱਡ ਦੇ ਨਾਮੀ ਵਿਲਨ ਮੁਕੇਸ਼ ਰਿਸ਼ੀ ਵੀ ਨਜ਼ਰ ਆਉਣਗੇ। ਫਿਲਮ ਅਕਾਲ ਵੀ ਆਪਣੀ ਸ਼ੂਟਿੰਗ ਤੇ ਡਬਿੰਗ ਦੌਰਾਨ ਖੂਬ ਚਰਚਾ 'ਚ ਰਹੀ ਹੈ। ਦੱਸ ਦਈਏ ਕਿ ਇਸ ਫਿਲਮ ਦਾ ਗੀਤ ਅਕਾਲ ਸੁਖਵਿੰਦਰ ਸਿੰਘ ਨੇ ਗਾਇਆ ਤੇ ਕੰਪੋਜ਼ ਸ਼ੰਕਰ ਮਹਾਦੇਵਨ ਨੇ ਕੀਤਾ ਤੇ ਇਸ ਦੇ ਨਾਲ ਹੀ ਇਹ ਫਿਲਮ ਮਲਟੀਪਲ ਲੈਂਗੁਏਜਸ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਫਿਲਮ ਦੀ ਡਬਿੰਗ ਦੌਰਾਨ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਨੇ ਤੇ ਹਾਲ ਹੀ ਦੇ ਵਿੱਚ ਰਾਜ ਧਾਲੀਵਾਲ, ਗੁਰਪ੍ਰੀਤ ਘੁੱਗੀ ਤੇ ਨਿਮਰਤ ਖਹਿਰਾ ਨੇ ਵੀ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਵੱਖੋ ਵੱਖਰੀਆਂ ਭਾਸ਼ਾਵਾਂ ਦੇ ਵਿੱਚ ਫਿਲਮ ਨੂੰ ਡਬ ਕਰਨਾ ਕਿੰਨਾ ਕੁ ਮੁਸ਼ਕਿਲ ਹੁੰਦਾ ਹੈ। ਇਸ ਦੇ ਨਾਲ ਹੀ ਮੋਸਟ ਅਵੇਟਡ ਅਵਾਰਡ ਸ਼ੋਅ ਜੋ ਕਿ 27 ਮਾਰਚ ਨੂੰ ਹੋਣਾ ਸੀ, ਮੌਸਮ ਦੀ ਖਰਾਬੀ ਕਾਰਨ ਪੋਸਟਪੋਨ ਕਰ ਦਿੱਤਾ ਗਿਆ। ਗੱਲ ਕਰ ਰਹੇ ਹਾਂ ਪੈਫਾ ਅਵਾਰਡ ਸ਼ੋਅ ਦੀ। ਇਸ ਅਵਾਰਡ ਸ਼ੋਅ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਸਿਨੇਮਾ ਨਾਲ ਜੁੜੀਆਂ ਹਸਤੀਆਂ ਨੇ ਸ਼ਾਮਲ ਹੋਣਾ ਸੀ। CGC Landran ਦੇ ਵਿੱਚ ਰੌਣਕਾਂ ਲੱਗਣੀਆਂ, ਪਰ ਇਹ ਰੌਣਕਾਂ ਥੋੜੀਆਂ ਪੋਸਟਪੋਨ ਹੋ ਗਈਆਂ ਨੇ। ਸੋ ਹੁਣ ਨੈਕਸਟ ਡੇਟ ਕਦੋਂ ਅਨਾਉਂਸ ਹੋਵੇਗੀ, ਇਸ ਦੀ ਉਡੀਕ ਸਾਰਿਆਂ ਨੂੰ ਹੈ। ਹੁਣ ਗੱਲ ਕਰਦੇ ਹਾਂ ਕਿਉਂ ਸਿੱਧੂ ਮੂਸੇਵਾਲਾ ਦੇ ਫੈਨ karan aujla ਤੋਂ ਨਾਰਾਜ਼ ਨੇ। ਅਸਲ ਦੇ ਵਿੱਚ karan aujla ਬੀਤੇ ਦਿਨੀ ਕਿਕ ਸਟ੍ਰੀਮਿੰਗ ਐਪ ਤੇ ਲਾਈਵ ਹੋਏ ਸੀ ਤੇ ਉਹਨਾਂ ਦੇ ਲੈਪਟਾਪ ਤੇ Search History ਦੇ ਵਿੱਚ ਕੁਝ ਅਜਿਹਾ ਸੀ ਜੋ ਲੋਕਾਂ ਨੂੰ ਪਸੰਦ ਨਹੀਂ ਆਇਆ। ਅਸਲ 'ਚ ਉਹਨਾਂ ਨੇ Lawrence Bishnoi call recording, Sidhu Moosewala ਤੇ ਹੋਰ ਇਸ ਤਰ੍ਹਾਂ ਦੀਆਂ ਕਈ ਸਰਚ ਕੀਤੀਆਂ ਹੋਈਆਂ ਸੀ ਜੋ ਕਿ ਲੋਕਾਂ ਨੂੰ ਪਸੰਦ ਨਹੀਂ ਆਈਆਂ ਜਾਂ ਜੋ ਲੋਕਾਂ ਨੇ ਬਹੁਤ ਸਵਾਲ ਕੀਤੇ ਨੇ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ karan aujla ਤੇ ਸਿੱਧੂ ਮੂਸੇਵਾਲੇ ਦੀ ਆਪਸ ਦੇ ਵਿੱਚ ਕੰਟਰੋਵਰਸੀ ਕੋਈ ਨਾ ਕੋਈ ਚੱਲਦੀ ਰਹਿੰਦੀ ਸੀ, ਪਰ ਹੁਣ ਫੈਨਸ ਦਾ ਕਹਿਣਾ ਹੈ ਕਿ ਸਿੱਧੂ ਬਾਰੇ ਸਰਚ ਕਿਉਂ? ਸੋ ਤੁਹਾਡਾ ਇਸ ਕੰਟਰੋਵਰਸੀ ਬਾਰੇ ਕੀ ਕਹਿਣਾ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸੋ।
ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ karan aujla ਦਾ ਨਿਊ Song Tell Me ਵੀ ਰਿਲੀਜ਼ ਹੋਇਆ, ਜਿਸ 'ਚ ਇੰਟਰਨੈਸ਼ਨਲ ਸਿੰਗਰ ਵਨ ਰਿਪਬਲਿਕ ਦੇ ਨਾਲ ਨਾਲ ਦਿਸ਼ਾ ਪਟਾਨੀ ਵੀ ਨਜ਼ਰ ਆ ਰਹੇ ਨੇ। ਹੁਣ ਗੱਲ ਕਰਦੇ ਹਾਂ ਇਸ ਹਫਤੇ ਕਿਹੜੀ ਫਿਲਮ ਰਿਲੀਜ਼ ਹੋਈ ਹੈ। ਸੋ ਬਹੁਤ ਲੰਮੇ ਸਮੇਂ ਤੋਂ ਵੇਟ ਹੋ ਰਹੀ ਸੀ ਫਿਲਮ ਬਦਨਾਮ ਦੀ, ਤਾਂ ਦੱਸ ਦਈਏ ਕਿ ਇਸ ਹਫਤੇ ਫਿਲਮ ਰਿਲੀਜ਼ ਹੋ ਚੁੱਕੀ ਹੈ ਤੇ ਇਸ ਫਿਲਮ ਦੇ ਵਿੱਚ ਸਾਊਥ ਦਾ ਤੜਕਾ ਲੱਗਿਆ ਬਾਖੂਬੀ ਨਜ਼ਰ ਆ ਰਿਹਾ ਹੈ। ਇਹ ਫਿਲਮ ਕਰੀਬ 5 ਸਟੇਟਸ ਦੇ ਵਿੱਚ ਸ਼ੂਟ ਹੋਈ ਹੈ ਤੇ ਬਾਲੀਵੁੱਡ ਦੇ ਵੱਡੇ ਅਦਾਕਾਰ ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਬਦਨਾਮ ਆਪਣੇ ਮਿਊਜ਼ਿਕ ਲਈ ਵੀ ਖੂਬ ਚਰਚਾ 'ਚ ਹੈ। ਫਿਲਮ ਬਦਨਾਮ ਦੇ ਨਾਲ ਨਾਲ ਚੌਥੇ ਹਫਤੇ 'ਚ ਹੋਸ਼ਿਆਰ ਸਿੰਘ ਆਪਣਾ ਅਰਸਤੂ ਫਿਲਮ ਵੀ ਸਿਨੇਮਾ ਘਰਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਜੇ ਤੁਸੀਂ ਬਦਨਾਮ ਦੇਖ ਲਈ ਜਾਂ ਹੋਸ਼ਿਆਰ ਸਿੰਘ ਵੀ ਦੇਖ ਲਈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਫਿਲਮਾਂ ਕਿਵੇਂ ਦੀਆਂ ਲੱਗੀਆਂ। ਇਸ ਦੇ ਨਾਲ ਹੀ ਫਿਲਮ ਬਦਨਾਮ ਦੇ ਮੇਨ ਲੀਡ ਅਦਾਕਾਰ ਬਾਦਸ਼ਾਹ ਉਰਫ ਜੇ ਰੰਧਾਵਾ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਅਜੇ ਤੱਕ ਜਿੰਨੀਆਂ ਵੀ ਫਿਲਮਾਂ, ਭਾਵੇਂ ਆਪਾਂ 100 ਕਰੋੜ ਦਾ ਮਾਰਕ ਟੱਚ ਕਰ ਲਿਆ, ਬਟ ਉਹ ਪੰਜਾਬੀ ਲੋਕਾਂ ਨੂੰ ਹੀ ਪਤਾ ਹੈ। ਪੰਜਾਬ ਤੋਂ ਜਦੋਂ ਹੀ ਸਟੇਟ ਤੋਂ ਬਾਹਰ ਜਾਂਦੀ ਆ, ਡੱਬ ਹੁੰਦੀ ਆ, ਤਾਂ ਉਹ ਜੇ ਕਾਮੇਡੀ ਆ, ਪੰਚ ਖਰਾਬ ਹੋ ਜਾਂਦੇ। ਤਾਂ ਹੋਰ ਕੋਈ ਫਿਲਮ ਇੱਦਾਂ ਦੀ ਪੰਜਾਬੀ 'ਚ ਹਲੇ ਬਣੀ ਨਹੀਂ ਜਿਹੜੀ ਪੰਜਾਬ ਤੋਂ ਬਾਹਰ ਵਾਲਾ ਕੋਈ ਸਟੇਟ ਵਾਲਾ ਦੇਖਣਾ ਚਾਹੁੰਦਾ ਤਾਂ ਹਿੰਦੀ 'ਚ ਅਵੇਲੇਬਲ ਆ। ਸੋ ਮੈਨੂੰ ਲੱਗਦਾ ਕਿ ਪੰਜਾਬੀ ਫਿਲਮ ਦਾ ਪੂਰੀ ਦੁਨੀਆ ਦੇ ਉੱਤੇ ਛਾਉਣ ਲਈ ਉਹਨੂੰ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਵਰਲਡ ਸਿਨੇਮੇ ਦੇ ਨਾਲ ਕਨੈਕਟਡ ਚੀਜ਼ਾਂ ਫੀਲ ਹੋਣ। ਪਹਿਲਾਂ ਇਹ ਚੀਜ਼ ਸੋਚ ਕੇ ਨਹੀਂ ਕਰ ਰਹੇ, ਪਹਿਲਾਂ ਅਸੀਂ ਸਿਰਫ ਪੰਜਾਬੀ 'ਚ ਹੀ ਰਿਲੀਜ਼ ਕਰਨੀ ਆ, ਸਾਨੂੰ ਬਹੁਤ ਜ਼ਿਆਦਾ ਘੈਂਟ ਰਿਸਪੌਂਸ ਮਿਲ ਗਿਆ, ਸਾਨੂੰ ਲੱਗਿਆ ਇਹ ਤਾਂ ਹੋਣੀ ਚਾਹੀਦੀ ਆ ਤਾਂ ਕਰ ਦਾਂਗੇ, ਨਹੀਂ ਤਾਂ ਫਿਰ ਜਿੱਦਾਂ ਮੇਰੀ ਪੁਰਾਣੀ ਆ ਮੈਡਲ, ਉਹ ਵੀ ਹਿੰਦੀ 'ਚ ਡੱਬ ਕਰਤੀ, ਸ਼ੂਟਰ ਵੀ ਹਿੰਦੀ 'ਚ ਕੀਤੀ ਆ।
ਜੇ ਤੁਸੀਂ ਇਸ ਦੀ ਸਾਰੀ ਵੀਡੀਓ, ਫੁੱਲ ਵੀਡੀਓ ਸੁਣਨੀ ਚਾਹੁੰਦੇ ਹੋ ਤਾਂ ਸਾਡੇ YouTube channel ਤੇ ਸੁਣ ਸਕਦੇ ਹੋ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।